ਮੇਰਾ ਨਾਮ ਸੀਮਾ ਰਾਣੀ ਹੈ, ਮੇਰਾ ਹਸਬੰਡ ਨਾਮ ਜਗਤਾਰ ਸਿੰਘ ਆ।
ਹਾਂਜੀ।
ਉਹ 7, 7:30 ਵਜੇ ਦੇ ਟਾਈਮ ਨਾਲ ਕਿਸੇ ਮੁੰਡੇ ਦਾ ਫੋਨ ਆਇਆ, ਮੈਨੂੰ ਦੱਸ ਕੇ ਗਿਆ, ਕਹਿੰਦਾ ਮੈਨੂੰ ਕਾਲ ਆਈ ਆ ਤੇ ਗੋਲੀ ਦੀ, ਮੈਨੂੰ ਕਾਲ ਆਈ ਆ, ਮੈਂ ਹੁਣੇ ਹੀ ਆਇਆ। ਮੈਂ ਕਿਹਾ ਰੁਕ ਵੀ ਤੂੰ ਹਲੇ ਰਹਿਣ ਦੇ, ਹਨੇਰਾ ਹੋਇਆ ਨਾ ਜਾ। ਕਹਿੰਦਾ ਕੋਈ ਨਹੀਂ ਵੀ ਕੋਈ ਲੜਾਈ ਕੋਈ ਗੱਲ ਨਹੀਂ ਹੈਗੀ। ਉਹ ਜਦੋਂ ਉੱਥੇ ਗਿਆ, ਮੈਨੂੰ ਨਹੀਂ ਪਤਾ ਅੰਕਲ ਕੀ ਹੋਇਆ ਕੀ ਨਹੀਂ, ਮੈਨੂੰ 10-15 ਮਿੰਟਾਂ ਬਾਅਦ ਇੱਕ ਮੁੰਡਾ ਆਇਆ, ਉਹ ਕਹਿੰਦਾ ਤੁਹਾਡੇ ਹਸਬੈਂਡ ਦੇ ਬਹੁਤ ਸੱਟਾਂ ਲੱਗੀਆਂ ਆ, ਕੋਈ ਉਹ ਬਕਾਪੁਰ ਵਾਲੇ ਮੁੰਡੇ ਮਾਰ ਮਾਰ ਕੇ ਸੁੱਟ ਗਏ ਆ, ਉਹਨਾਂ ਦੇ ਸਿਰ ਦੇ ਵਿੱਚ ਸੱਟ ਮਾਰੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਕੀ ਕੋਈ ਰੰਜਿਸ਼ ਤਾਂ ਨਹੀਂ ਸੀ ਕੋਈ ਪੁਰਾਣੀ ਇਹਨਾਂ ਦੀ ਆਪਸ ਵਿੱਚ ਹੀ ਲੱਗਦਾ ਤਾਂ?
ਹਾਂਜੀ। ਕੋਈ ਲਾਗ ਡਾਟ ਨਹੀਂ ਸੀਗੀ।
ਅੱਛਾ, ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
39 ਸਾਲ।
ਕਿੰਨੇ ਬੱਚੇ ਆ ਤੁਹਾਡੇ?
ਦੋ।
ਕਿੰਨੇ ਕਿੰਨੇ ਸਾਲਾਂ ਦੇ?
ਇੱਕ 3 ਸਾਲ ਦਾ, ਇੱਕ 6 ਸਾਲ ਦੀ ਕੁੜੀ ਆ।
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਬਸ ਮੈਨੂੰ।
ਤੇ ਰਾਤ 7:30 ਵਜੇ ਦੀ ਗੱਲਬਾਤ ਆ।
ਹਾਂਜੀ।
ਇਹ ਤਾਂ ਜਿੱਦਾਂ ਆਪਣੇ ਘਰੇ ਸੀਗਾ, ਇਹਨੂੰ ਉੱਥੋਂ ਫੋਨ ਆਇਆ ਦੁਕਾਨ ਤੋਂ।
ਹਾਂਜੀ। ਹੂੰ ਹੂੰ।
ਉੱਥੇ ਇਕਬਾਲ ਸਿੰਘ ਮੁੰਡਾ ਸਾਡੇ ਪਿੰਡ ਦਾ, ਆਂਡੇ ਦੀ ਦੁਕਾਨ ਕਰਦਾ ਤੇ ਨਾਲ ਇੱਦਾਂ ਕੁਛ ਖਾਣ ਪੀਣ ਦਾ ਸਮਾਨ ਰੱਖਦਾ।
ਠੀਕ ਹੈ ਜੀ। ਹਾਂਜੀ।
ਉੱਥੇ ਕੁਛ ਅਣਪਛਾਤੇ ਲੋਕ ਆਏ ਆ ਤੇ ਉਹਨਾਂ ਨੇ ਉੱਥੇ ਮੁੰਡਾ ਇੱਕ ਹੋਰ ਸੀਗਾ, ਪਹਿਲਾਂ ਉਹਨਾਂ ਉਹਨੇ ਥੋੜ੍ਹੀ ਬਹੁਤੀ ਖਹਿਬਾਜ਼ੀ ਕੀਤੀ ਜਦ ਹੱਥੋਂ ਪਾਈ ਹੋਏ ਆ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਹਨੇ ਕਿਹਾ ਵੀ ਤੁਸੀਂ ਜਗਤਾਰ ਨੂੰ, ਤਾਰੂ ਨੂੰ ਬੁਲਾਓ।
ਹਾਂਜੀ।
ਉਹਨੇ ਫਿਰ ਇਹਨੂੰ ਕਿਤੇ ਫੋਨ ਕਰਕੇ ਸੱਦਿਆ। ਜਦੋਂ ਉਹਨੂੰ ਸੱਦਿਆ ਤਾਂ ਇਹ ਹਜੇ ਗਿਆ ਆ, ਤਾਂ ਜਾਣ ਤੋਂ ਬਾਅਦ ਇਹਨਾਂ ਹੱਥੋਂ ਪਾਈ ਹੋ ਪਏ।
ਹਾਂਜੀ।
ਇਹਨਾਂ ਉਹ ਫਿਰ ਬੰਦੇ ਉਹਨੇ ਆਪਣੇ ਹੋਰ ਸੱਦ ਲਏ, ਬੰਦੇ ਜ਼ਿਆਦੇ ਸੀਗੇ ਤਾਂ ਉਹਨੇ ਫਿਰ ਇੱਦਾਂ ਸਮਝ ਲਓ ਬਾਅਦ ਚ ਪਤਾ ਸਾਨੂੰ ਤਾਂ ਥੋੜ੍ਹੇ ਟਾਈਮ ਬਾਅਦ ਪਤਾ ਲੱਗਾ ਵੀ ਜਦੋਂ ਉਹ ਮੌਕੇ 'ਤੇ ਡੱਡੇ ਹੋ ਗਿਆ।
ਹਾਂਜੀ। ਕੀ ਮਾਰਿਆ, ਕੀ ਲੱਗਦਾ ਅੰਦਾਜ਼ ਲਗਭਗ?
ਮਾਰਿਆ ਹਜੇ ਤੱਕ ਕੁਛ ਉੱਥੇ ਇੱਕ ਸਰੀਆ ਪਿਆ ਸੀਗਾ, ਹੋਰ ਕੁਛ ਬਰਾਮਦ ਤਾਂ ਹੋਇਆ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਜੇ ਕੁਛ ਉਹਨਾਂ ਦੇ ਕੋਲ ਹੋਊਗਾ ਤਾਂ ਉਹ ਆਪੇ ਨਾਲੇ ਲੈ ਗਏ ਹੋਣਗੇ।
ਤੇ ਔਨ the spot ਤੇ ਕਿੱਥੇ ਲਗਾਇਆ ਚੱਕ ਕੇ ਹੁਣ?
ਔਨ the spot ਫਿਰ ਪਹਿਲਾਂ phillaur ਲੈ ਗਿਆ civil_hospital ਤੇ ਉੱਥੋਂ ਫਿਰ ਉਹਨੇ ਰੈਫਰ ਕਰਤਾ ਡੀਐਮਸੀ ਲੁਧਿਆਣਾ ਦੇ ਲਈ।
ਠੀਕ ਹੈ ਜੀ।
ਹਾਂਜੀ।
ਕੀ ਕੰਮ ਕਾਰ ਕਰਦਾ ਸੀ ਇਹ?
ਕੰਮ ਤਾਂ ਬਸ ਕੁਛ ਨਹੀਂ, ਬਸ ਇੱਥੇ ਘਰੇ ਹੀ ਹੁੰਦਾ ਸੀਗਾ।
ਖੇਤੀਬਾੜੀ ਦਾ ਕਰਦਾ ਸੀ?
ਹਾਂਜੀ ਹਾਂਜੀ ਹਾਂਜੀ।
ਖੇਤੀਬਾੜੀ ਦਾ। ਕਿੰਨੇ ਬੱਚੇ ਆ ਇਹ?
ਬੱਚੇ ਦੋ ਨੇ, ਇੱਕ ਮੁੰਡਾ ਹੈ ਤੇ ਇੱਕ ਕੁੜੀ ਆ।
ਤੇ ਬਾਕੀ ਮੰਗ ਇਹ ਹੈ ਵੀ ਚਲੋ ਇਹ ਸਾਡੇ ਪਿੰਡ ਤੇ ਇੱਕ ਬੜਾ ਵੱਡਾ ਸੰਕਟ ਆ ਗਿਆ, ਕੋਈ ਦੂਸਰੇ ਪਿੰਡ ਦੇ ਆ ਕੇ ਜਾਂ ਲਾਂਭਲੇ ਆ ਕੇ ਇੱਦਾਂ ਕੰਮ ਕਰ ਜਾਣ।
ਕੀ ਮੰਗ ਕਰਦੇ ਹੋ? ਕੀ ਲੱਗਦਾ ਮੁੰਡੇ ਕਿੱਥੇ ਦੇ ਹੋਣਗੇ ਜਿਹੜੇ ਉਹ?
ਮੁੰਡੇ ਦੇਖੋ, ਇੱਦਾਂ ਅਸੀਂ ਹੁਣ ਕੁਛ ਨਹੀਂ ਕਹਿ ਸਕਦੇ ਹੈਗੇ।
ਕਹਿ ਨਹੀਂ ਸਕਦੇ, ਪਤਾ ਨਹੀਂ ਹਨਾ।
ਤੇ ਹਾਂਜੀ,
ਪ੍ਰਸ਼ਾਸਨ ਰੋਲ ਤੁਹਾਡਾ ਨਾਲ ਬਣਾ ਰਿਹਾ ਵਧੀਆ?
ਪ੍ਰਸ਼ਾਸਨ ਸਵੇਰੇ ਆਇਆ ਸੀਗਾ, ਉਹ ਆਪਣੀ ਕਾਰਵਾਈ ਕਰ ਰਹੇ ਆ। ਮੌਕੇ ਤੇ ਆ ਕੇ ਉਹਨੀ ਜੋ ਵੀ ਉਹਨਾਂ ਦਾ ਬਰਾਮਦ ਹੋਇਆ ਸਭ ਕੁਝ ਲੈ ਕੇ ਗਏ ਆ ਤੇ ਪੁੱਛਗਿੱਛ ਚੱਲ ਰਹੀ ਆ।
ਠੀਕ ਠੀਕ ਹੈ।
ਤੇ ਅਸੀਂ ਇਹ ਚਾਹੁੰਦੇ ਵੀ ਜਿਹਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਨੂੰ ਵੱਧ ਕਾਰਵਾਈ ਹੋਣੀ ਚਾਹੀਦੀ ਆ, ਸਜ਼ਾ ਮਿਲੇ ਉਹਨਾਂ ਨੂੰ ਵੀ ਜੋ ਵੀ ਬਣਦੀ ਸਜ਼ਾ ਆ।
ਤੇ ਕਾਰਵਾਈ ਹੋਵੇ।
ਇਹ ਜਗਤਾਰ ਸਿੰਘ ਹੈ ਜਿਹੜਾ ਪਿੰਡ ਅਕਲਪੁਰ ਦਾ ਰਹਿਣ ਵਾਲਾ ਨੌਜਵਾਨ ਹੈਗਾ, ਇਸ ਦੀ ਬੀਤੀ ਰਾਤ ਦੇ ਵਿੱਚ ਮੌਤ ਹੋਈ ਆ, ਜਿਸ ਸੰਬੰਧ ਵਿੱਚ ਅਸੀਂ ਜਿਹੜਾ ਵਾ FIR ਦਰਜ ਕਰਕੇ ਤੇ ਟੀਮਾਂ ਨਿਯੁਕਤ ਕਰ ਦਿੱਤੀਆਂ ਗਈਆਂ ਨੇ।
ਹਾਂਜੀ।
ਤੇ ਜਿਹੜੇ ਦੋਸ਼ੀ ਆ ਉਹ ਕਿਸੇ ਵੀ ਹਾਲਤ 'ਚ ਬਖਸ਼ੇ ਨਹੀਂ ਜਾਣਗੇ।
ਠੀਕ ਹੈ।
ਤੇ ਜੋ
ਕੀ ਲੱਗਦਾ ਕੋਈ ਰੰਜਿਸ਼ ਸੀਗੀ ਜੀ ਜਿਹੜਾ ਉਹਨਾਂ ਨਾਲ ਮਰਡਰ ਹੋਇਆ ਤਾਂ ਵਗੈਰਾ?
ਇਹ ਦੌਰਾਨੇ ਤਫਤੀਸ਼ ਹੁਣ ਕਲੀਅਰ ਕਰਾਂਗੇ ਵੀ ਇਹਨਾਂ ਦੀ ਕੀ ਰੰਜਿਸ਼ ਸੀ ਤੇ ਕਿੰਨੀ ਪੁਰਾਣੀ ਸੀ, ਕੀ ਗੱਲ ਸੀ।
ਹਾਂਜੀ। ਹਾਂਜੀ।
FIR ਤੋਂ ਬਾਅਦ ਸਾਰਾ ਕਲੀਅਰ ਕਰਾਂਗੇ ਤੇ ਦੋਸ਼ੀ ਜਿਹੜੇ ਆ ਉਹ ਜਲਦ ਹੀ ਫੜ ਕੇ ਜਿਹੜੇ ਆ ਸਲਾਖਾਂ ਦੇ ਪਿੱਛੇ ਹੋਣਗੇ।
ਹਾਂਜੀ। ਇਹ ਲੜਾਈ ਦੇ ਮੈਟਰ ਦੇ ਵਿੱਚ ਕਿੰਨੇ ਕੁ ਮਾਮਲੇ, ਕਿੰਨੇ ਕੁ ਨੌਜਵਾਨ ਸ਼ਾਮਲ ਲੱਗਦੇ ਅੰਦਾਜ਼ਾ?
ਇਹਦੇ ਵਿੱਚ ਤਿੰਨ ਤੇ ਭਰਾ ਨੇ, ਦੋ ਸਕੇ ਭਰਾ ਨੇ, ਇੱਕ ਚਾਚੇ ਦਾ ਮੁੰਡਾ ਤੇ ਅਣਪਛਾਤੇ ਦੇ ਨਾਲ ਆਏ ਸੀ ਜਿਨ੍ਹਾਂ ਨੇ ਇਹਨੂੰ ਕੁੱਟਮਾਰ ਕੀਤੀ ਹੈਗੀ ਆ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕੀ ਟੀਮਾਂ ਬਣਾ ਲਈਆਂ ਗਈਆਂ?
ਇਹਦੇ ਵਿੱਚ ਇਨਵੈਸਟੀਗੇਸ਼ਨ ਟੀਮਾਂ ਤੇ ਦੋ ਟੀਮਾਂ ਅਸੀਂ ਜਿਹੜੀਆਂ ਵੱਖ-ਵੱਖ ਇਹਨਾਂ ਤੇ ਰੇਡ ਕੀਤੇ ਜਾ ਰਹੇ ਆ ਦੋਸ਼ੀਆਂ ਨੂੰ ਫੜਨ ਵਾਸਤੇ ਥਾਣਾ phillaur ਵੱਲੋਂ।